ਉਹ ਹਾਕਮ ਦਾ ਤਾਜ ਨਹੀਂ ਰਹਿਣਾ, ਠੱਗਾਂ ਦਾ ਪਾਜ ਨਹੀਂ ਰਹਿਣਾ, ਲੁੱਟ ਕੇ ਜੋ ਕੌਮ ਖਾ ਗਏ, ਚੋਰਾਂ ਦਾ ਰਾਜ ਨਹੀਂ ਰਹਿਣਾ। ਦੂਰ ਦਿਲਾਂ ਵਿੱਚੋਂ ਹੋਣਗੇ ਹਨੇਰੇ, ਬਾਣੀ ਗੁਰੂ ਗ੍ਰੰਥ ਸਾਹਿਬ ਦੀ ਸੋਹਣੇ ਜੱਗ ਤੇ ਲਿਆਊਗੀ ਸਵੇਰੇ, ਬਾਣੀ ਗੁਰੂ ਗ੍ਰੰਥ ਸਾਹਿਬ ਦੀ।
ਉਹ ਭੇਖੀ ਨਾ ਲੁੱਟ ਸਕਣਗੇ, ਜ਼ਾਲਮ ਨਾ ਕੁੱਟ ਸਕਣਗੇ, ਸਾਡੀਆਂ ਜਿੱਤਾਂ ਦੇ ਝੰਡੇ ਵੈਰੀ ਨਾ ਪੁੱਟ ਸਕਣਗੇ। ਆਕੀ ਅੱਖਾਂ 'ਚ ਘਸੁੰਨ ਦੇ ਕੇ ਰੋਣਗੇ, ਬੋਲੇ ਬਾਲੇ ਗੁਰੂ ਪੰਥ ਦੇ ਹੋਣਾ ਸਾਰੀ ਦੁਨੀਆ ਦੇ ਵਿੱਚ ਹੋਣਗੇ, ਬੋਲੇ ਬਾਲੇ ਗੁਰੂ ਪੰਥ ਦੇ।
ਉਹ ਵਹਿਮਾਂ ਦਾ ਨਾਮ ਨਹੀਂ ਰਹਿਣਾ, ਭਰਮਾਂ ਵਿੱਚ ਹੁਣ ਨਹੀਂ ਪੈਣਾ, ਮੰਗਲ ਤੇ ਸ਼ਨੀ ਗ੍ਰਹਿ ਦਾ ਕਿਸੇ ਨੇ ਨਾਮ ਨਹੀਂ ਲੈਣਾ। ਲਾਉਣੇ ਰਾਹੂ ਕੇਤੂ ਹੋਰ ਕਿਤੇ ਡੇਰੇ, ਬਾਣੀ ਗੁਰੂ ਗ੍ਰੰਥ ਸਾਹਿਬ ਦੀ ਸੋਹਣੇ ਜੱਗ ਤੇ ਲਿਆਊਗੀ ਸਵੇਰੇ, ਬਾਣੀ ਗੁਰੂ ਗ੍ਰੰਥ ਸਾਹਿਬ ਦੀ।
ਉਹ ਦੁਸ਼ਮਣ ਕੁਝ ਸਕਦਾ ਕਰ ਨਹੀਂ, ਅਣਖਾਂ ਨੇ ਸਕਣਾ ਮਰ ਨਹੀਂ, ਲੱਖ ਵਾਰੀ ਚੜ ਕੇ ਆ ਜੇ ਦਿੱਲੀ ਦਾ ਕੋਈ ਡਰ ਨਹੀਂ। ਸਿੰਘ ਹਿੱਕ ਢਾ ਕੇ ਸਾਹਮਣੇ ਖਲੋਣਗੇ, ਬੋਲੇ ਬਾਲੇ ਗੁਰੂ ਪੰਥ ਦੇ ਹੋਣਾ ਸਾਰੀ ਦੁਨੀਆ ਦੇ ਵਿੱਚ ਹੋਣਗੇ, ਬੋਲੇ ਬਾਲੇ ਗੁਰੂ ਪੰਥ ਦੇ।
ਉਹ ਗੁੱਗਾ ਤੇ ਮੜੀ ਮਸਾਣੀ ਆਪਾਂ ਨਹੀਂ ਪੂਜਣ ਜਾਣੀ, ਕਬਰਾਂ ਤੇ ਤੇਲ ਨੀ ਪਾਉਣਾ, ਪੜ੍ਹਨੀ ਸਤਿਗੁਰ ਦੀ ਬਾਣੀ, ਮੁੱਕ ਜਾਣਗੇ 84 ਵਾਲੇ ਫੇਰੇ, ਬਾਣੀ ਗੁਰੂ ਗ੍ਰੰਥ ਸਾਹਿਬ ਦੀ ਸੋਹਣੇ ਜੱਗ ਤੇ ਲਿਆਊਗੀ ਸਵੇਰੇ, ਬਾਣੀ ਗੁਰੂ ਗ੍ਰੰਥ ਸਾਹਿਬ ਦੀ।
ਉਹ ਬੈਠੇ ਜੋ ਗੱਦੀਆਂ ਲਾ ਕੇ, ਭੱਜਣਗੇ ਜਾਨ ਬਚਾ ਕੇ, ਨੀਂਦਰ ਚੋਂ ਪੰਥ ਖਾਲਸਾ ਉੱਠਿਆ ਜਦ ਗੁੱਸਾ ਖਾ ਕੇ, ਭੱਜੇ ਜਾਂਦੇ ਭੇਖੀ ਸਾਧ ਨਾ ਖਲੋਣਗੇ, ਬੋਲੇ ਬਾਲੇ ਗੁਰੂ ਪੰਥ ਦੇ ਹੋਣਾ ਸਾਰੀ ਦੁਨੀਆ ਦੇ ਵਿੱਚ ਹੋਣਗੇ, ਬੋਲੇ ਬਾਲੇ ਗੁਰੂ ਪੰਥ ਦੇ।
ਸਭ ਦੀ ਗਲਵੱਕੜੀ ਪੈਣੀ, ਜਾਤਾਂ ਦੀ ਜਾਤ ਨਹੀਂ ਰਹਿਣੀ। ਸਿੱਖਾਂ ਵਿੱਚ ਪਿਆਰ ਹੋਊਗਾ, ਹੋ ਜੂ ਇੱਕ ਕਰਨੀ ਕਹਿਣੀ। ਸੌੜੇ ਦਿਲਾਂ ਵਾਲੇ ਰਹਿਣਗੇ ਨਾ ਘੇਰੇ। ਬਾਣੀ ਗੁਰੂ ਗ੍ਰੰਥ ਸਾਹਿਬ ਦੀ ਸੋਹਣੇ ਜੱਗ ਤੇ ਲਿਆਊਗੀ ਸਵੇਰੇ। ਬਾਣੀ ਗੁਰੂ ਗ੍ਰੰਥ ਸਾਹਿਬ ਦੀ।
ਉਹ ਜਿੱਥੇ ਵੀ ਕੋਈ ਖੜਾ ਹੈ, ਓ ਜਿੱਥੇ ਵੀ ਕੋਈ ਖੜਾ ਹੈ, ਇੱਕੋ ਹੀ ਧਰਮ ਧੜਾ ਹੈ। ਸਭ ਦੁਨੀਆ ਇਹੀ ਕਹੇਗੀ, ਸਿੱਖਾਂ ਵਿੱਚ ਪਿਆਰ ਬੜਾ ਹੈ। ਦੋਖੀ ਪੰਥ ਦੇ ਰਟੌਲ ਮੂੰਹ ਲੁਕਾਉਣਗੇ, ਬੋਲ ਬਾਲੇ ਗੁਰੂ ਪੰਥ ਦੇ ਹੋਣਾ ਸਾਰੀ ਦੁਨੀਆ ਦੇ ਵਿੱਚ ਹੋਣਗੇ। ਬੋਲ ਬਾਲੇ ਗੁਰੂ ਪੰਥ ਦੇ।